ਜੱਗ ਸਾਰਾ, ਸਾਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਸੁਰਿੰਦਰ ਸ਼ਾਹ ਮਿਲਿਆ।
ਸਾਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਸੁਰਿੰਦਰ ਸ਼ਾਹ ਮਿਲਿਆ।
ਸਾਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਸੁਰਿੰਦਰ ਸ਼ਾਹ ਮਿਲਿਆ। ਜੈ ਹੋ। ਜੋ ਪਲ ਦੇ ਦਰ ਤੇ ਬਹਿ ਜਾਈਏ, ਅਸੀਂ ਝੋਲੀਆਂ ਭਰ ਕੇ ਲੈ ਜਾਈਏ, ਅਸੀਂ ਝੋਲੀਆਂ ਭਰ ਕੇ ਲੈ ਜਾਈਏ, ਅਸੀਂ ਝੋਲੀਆਂ ਭਰ ਕੇ ਲੈ ਜਾਈਏ। ਦੋ ਪਲ ਜੇ ਦਰ ਤੇ ਬਹਿ ਜਾਈਏ, ਅਸੀਂ ਝੋਲੀਆਂ ਭਰ ਕੇ ਲੈ ਜਾਈਏ,
ਝੋਲੀਆਂ ਭਰ ਕੇ ਲੈ ਜਾਈਏ, ਅਸੀਂ ਝੋਲੀਆਂ ਭਰ ਕੇ ਲੈ ਜਾਈਏ।
ਕੀ ਕਰਨੀ ਮੁਹੱਬਤ ਦੁਨੀਆ ਦੀ, ਕਰਨੀ ਮੁਹੱਬਤ ਦੁਨੀਆ ਦੀ, ਕੀ ਕਰਨੀ ਮੁਹੱਬਤ ਦੁਨੀਆ,
ਕਰਨੀ ਮੁਹੱਬਤ ਦੁਨੀਆ ਦੀ,
ਸਾਈਆਂ ਦਾ ਪਿਆਰ ਅਥਾ ਮਿਲਿਆ। ਸਾਨੂੰ ਲਾਡ ਲਡਾਵੇ ਜੱਗ ਸਾਰਾ, ਸਾਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਸੁਰਿੰਦਰ ਸ਼ਾਹ ਮਿਲਿਆ।
ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਸੁਰਿੰਦਰ ਸ਼ਾਹ ਮਿਲਿਆ।
ਸਾਨੂੰ ਲਾਡ ਲਡਾਵੇ ਜੱਗ ਸਾਰਾ, ਜਿਸ ਦਿਨ ਦਾ ਸੁਰਿੰਦਰ ਸ਼ਾਹ ਮਿਲਿਆ। ਤੇਰੇ ਸਦਕੇ ਮੈਂ ਤੇਰੇ ਸਦਕੇ, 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 ਤੇਰੇ ਸਦਕੇ ਮੈਂ ਮੀਰਾ ਐਸਾ ਕਰਮ ਕਮਾਇਆ ਏ।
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 ਮੇਰੇ ਜਿਹੇ ਨੂੰ, ਮੇਰੇ ਜਿਹੇ ਨਿਕੰਮੇ ਨੂੰ ਤੁਸਾਂ ਗਲ ਨਾਲ ਲਾਇਆ ਏ। ਮੇਰੇ ਜਿਹੇ ਨਿਕੰਮੇ ਨੂੰ
ਤੁਸਾਂ ਗਲ ਨਾਲ ਲਾਇਆ ਏ।
ਮੇਰੇ ਜਿਹੇ ਨਿਕੰਮੇ ਨੂੰ ਤੁਸਾਂ ਗਲ ਨਾਲ ਲਾਇਆ ਏ।
ਮੇਰੇ ਜਿਹੇ ਨਿਕੰਮੇ ਨੂੰ ਤੁਸਾਂ ਗਲ ਨਾਲ ਲਾਇਆ ਏ।
ਤੇਰੇ ਸਦਕੇ ਮੈਂ ਮੀਰਾ ਐਸਾ ਕਰਮ ਕਮਾਇਆ ਏ।
ਤੇਰੇ ਸਦਕੇ ਮੈਂ ਮੀਰਾ ਐਸਾ ਕਰਮ ਕਮਾਇਆ ਏ।
ਮੇਰੇ ਜਿਹੇ ਨਿਕੰਮੇ ਨੂੰ, ਮੇਰੇ ਜਿਹੇ ਨਿਕੰਮੇ ਨੂੰ ਤੁਸਾਂ ਸੀਨੇ ਲਾਇਆ ਏ। ਇੱਕ ਵਿਰਦ ਕਰਾਂ ਮੀਰਾ ਸਦਾ ਕਰਦੀ ਰਹਿਨੀ ਆ।
ਇੱਕ ਵਿਰਦ ਕਰਾਂ ਮੀਰਾ ਸਦਾ ਕਰਦੀ ਰਹਿੰਦੀ ਆ।
ਤੇਰੇ ਸਦਕੇ ਮੈਂ ਮੀਰਾ ਐਸਾ ਕਰਮ ਕਮਾਇਆ ਏ।
ਤੇਰੇ ਸਦਕੇ ਮੈਂ ਮੀਰਾ ਐਸਾ ਕਰਮ ਕਮਾਇਆ ਏ।
ਤੇਰੇ ਸਦਕੇ ਮੈਂ ਤੇਰੇ ਸਦਕੇ, ਤੇਰੇ ਸਦਕੇ ਮੈਂ ਤੇਰੇ ਸਦਕੇ, ਯਾ ਮੀਰਾ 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 ਯਾ ਮੀਰਾ
ਯਾ ਮੀਰਾ ਯਾ ਮੀਰਾ ਯਾ ਮੀਰਾ ਯਾ ਮੀਰਾ ਯਾ ਮੀਰਾ ਯਾ ਮੀਰਾ ਯਾ ਮੀਰਾ ਯਾ ਮੀਰਾ ਯਾ ਮੀਰਾ ਯਾ ਮੀਰਾ।
ਇੱਕ ਵਿਰਦ ਕਰਾਂ ਮੀਰਾ ਸਦਾ ਕਰਦੀ ਰਹਿਨੀ ਆ।
ਇੱਕ ਵਿਰਦ ਕਰਾਂ ਮੀਰਾ ਸਦਾ ਕਰਦੀ ਰਹਿੰਦੀ ਆ।
ਯਾ ਮੀਰਾ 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 ਮੀਰਾ। ਇੱਕ ਵਿਰਦ ਤੇਰਾ ਮੀਰਾ ਮੈਂ ਕਰਦੀ ਰਹਿਨੀ ਆ।
ਇੱਕ ਵਿਰਦ ਤੇਰਾ ਮੀਰਾ ਸਦਾ ਕਰਦੀ ਰਹਿੰਦੀ ਆ।
ਮੈਨੂੰ ਜਗ ਦੁਰਕਾਰ ਦਿੱਤਾ, ਮੈਨੂੰ ਜਗ ਦੁਰਕਾਰ ਦਿੱਤਾ, ਤੁਸਾਂ ਸੀਨੇ ਲਾਇਆ ਏ।
ਜਗ ਦੁਰਕਾਰ ਦਿੱਤਾ, ਤੁਸਾਂ ਸੀਨੇ ਲਾਇਆ ਏ।
ਮੈਨੂੰ ਜਗ ਦੁਰਕਾਰ ਦਿੱਤਾ, ਤੁਸਾਂ ਸੀਨੇ ਲਾਇਆ ਏ।
ਜਗ ਦੁਰਕਾਰ ਦਿੱਤਾ, ਤੁਸਾਂ ਸੀਨੇ ਲਾਇਆ ਏ।
ਯਾ ਮੀਰਾ ਮੀਰਾ ਮੀਰਾ।
ਮੀਰਾ। ਜੈਕਾਰਾ ਸਾਈਂ ਸੁਰਿੰਦਰ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ ਐਨੀ ਕਿ ਹਾਜ਼ਰੀ ਕਬੂਲ ਫਰਮਾਇਓ, ਅੱਲਾਹ ਪਾਕ ਸਾਰਿਆਂ ਨੂੰ ਰਾਜ਼ੀ ਰੱਖੇ।
ਬੋਲ ਸੱਚੇ ਦਰਬਾਰ ਕੀ ਜੈ। ਇਲੈਕਟ੍ਰੀਸ਼ੀਅਨ ਸਾਹਿਬ ਨੂੰ ਬੇਨਤੀ ਹੈ ਜੀ, ਜਿਹੜੇ ਸਟੇਜ ਤੇ ਕੂਲਰ ਨੇ ਉਹ ਬਾਰੀ-ਬਾਰੀ ਬੰਦ ਹੋ ਰਹੇ ਆ, ਕੂਲਰ ਧਿਆਨ ਰੱਖਿਓ। ਜਿਹਨੇ ਹੋਰ ਵੀ ਕੂਲਰ ਚੱਲ ਰਹੇ ਨੇ ਸਾਰੇ ਧਿਆਨ ਰੱਖੋ ਵੀ ਚੱਲ ਰਹੇ ਸਾਰੇ ਚੱਲਦੇ ਹੋਣ, ਸੰਗਤ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਲੱਖਾ ਵੀਰ ਸਾਡਾ ਇਲੈਕਟ੍ਰੀਸ਼ੀਅਨ ਸਾਹਿਬ ਨੂੰ ਬੇਨਤੀ ਹੈ ਵੀ ਸਟੇਜ ਤੇ ਵੀ ਧਿਆਨ ਮਾਰਿਓ, ਜਿਹੜਾ ਬਾਕੀ ਪੰਡਾਲ 'ਚ ਲੱਗੇ ਹੋਏ ਨੇ ਕੂਲਰ ਉਹ ਸਾਰੇ ਕੂਲਰ ਚੱਲਦੇ ਰਹਿਣੇ ਚਾਹੀਦੇ, ਕੋਈ ਬੰਦ ਨਾ ਹੋਵੇ। ਇੱਧਰ ਸਾਡੇ ਵੀਰ ਬੈਠਣ ਦੀ ਕੋਈ ਕੋਸ਼ਿਸ਼ ਨਾ ਕਰੇ, ਇੱਧਰ ਸਾਡੀਆਂ ਭੈਣਾਂ, ਸਾਡੀਆਂ ਮਾਈਆਂ, ਇੱਧਰ ਸਾਡੇ ਵੀਰ, ਬਸ ਧਿਆਨ ਰੱਖਿਓ ਇਸ ਚੀਜ਼ ਦਾ। ਇੱਧਰ ਕੋਈ ਮਾਈ ਨਾ ਆਵੇ, ਇੱਧਰ ਕੋਈ ਭੈਣ ਨਾ ਆਵੇ, ਇੱਧਰ ਕੋਈ ਵੀਰ ਨਾ ਆਵੇ। ਇਹ ਹੱਥ ਜੋੜ ਕੇ ਬੇਨਤੀ ਪ੍ਰਵਾਨ ਕਰਿਓ, ਸਾਡੇ ਵੱਲੋਂ ਬੇਨਤੀ ਹੈ, ਸਾਈਂ ਜੀ ਵੱਲੋਂ ਹੁਕਮ ਹੈ ਇਹ। ਔਰ ਜਿਹਨੇ ਸੇਵਾਦਾਰ ਸੇਵਾ ਨਿਭਾ ਰਹੇ ਨੇ, ਜਿੱਥੇ ਜਿੱਥੇ ਉਹਨਾਂ ਦੀ ਸੇਵਾ ਲੱਗੀ ਆ, ਤੁਸੀਂ ਸਾਰੀ ਸੰਗਤ ਨਾਲ ਬੜੇ ਪਿਆਰ ਨਾਲ ਪੇਸ਼ ਆਉਣਾ। ਕਿਸੇ ਨਾਲ ਆਪਾਂ ਨੇ ਕੋਈ ਵੀ ਧੱਕਾ ਮੁੱਕੀ ਨਹੀਂ ਕਰਨੀ, ਕੋਈ ਆਪਾਂ ਨੇ ਬਦਤਮੀਜ਼ੀ ਨਹੀਂ ਕਰਨੀ, ਇਸ ਚੀਜ਼ ਦਾ ਧਿਆਨ ਰੱਖਿਓ ਬਸ। ਸੋ ਮੱਖਣ ਸ਼ੇਰਪੁਰੀ ਸਾਹਿਬ,
ਸੋਹੀ ਸਾਹਿਬ ਧੰਨਵਾਦ। ਮੁੰਡਾ ਜਿਹੜਾ ਪਹਿਲਾਂ ਗਾ ਕੇ ਗਿਆ, ਤਾਰੀਫ ਜ਼ਰੂਰ ਕਰਾਂਗਾ। ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਤਾੜੀ ਬਣਦੀ ਤੁਹਾਡੇ ਵੱਲੋਂ। ਛੋਟਾ ਮੁੰਡਾ ਸੀ, ਗਾਣਾ ਵੱਡਾ ਗਾ ਕੇ ਗਿਆ। ਕਾਸ਼ੀਨਾਥ ਜੀ ਮੇਰੇ ਕੋਲ ਆ ਕੇ ਤਾਰੀਫ ਕਰਕੇ ਗਏ ਹੈ। ਇਦਾਂ ਦੇ ਮੁੰਡਿਆਂ ਦੀ ਤਾਰੀਫ ਕਰਨੀ ਬਣਦੀ ਹੈ ਜਿਹੜੇ ਸਿੱਖ ਰਹੇ, ਔਰ ਸਿੱਖ ਸਿੱਖ ਕੇ ਬੰਦਾ ਵੱਡਾ ਹੁੰਦਾ। ਬੱਚਾ ਡਿੱਗਦਾ ਢਹਿੰਦਾ ਜਵਾਨ ਹੁੰਦਾ, ਡਿੱਗਦੇ ਢਹਿੰਦੇ ਹੀ ਤੁਰਨ ਦਾ ਢੰਗ ਆਵੇ। ਬੰਦਾ ਚਾਹਵੇ ਤਾਂ ਕੀ ਨਹੀਂ ਕਰ ਸਕਦਾ। ਮੰਨਿਆ ਵਕਤ ਵੀ ਤੰਗ ਤੋਂ ਤੰਗ ਆਵੇ, ਰਾਂਝਾ ਤਖਤ ਹਜ਼ਾਰਿਓਂ ਤੁਰੇ ਤਾਂ ਸਹੀ, ਪੈਰਾਂ ਹੇਠ ਸਿਆਲਾਂ ਦਾ ਝੰਗ ਆਵੇ। ਸੋ ਮੰਜ਼ਿਲਾਂ ਆਪਣੇ ਆਪ ਤੁਹਾਨੂੰ ਰਾਹ ਦਿੰਦੀਆਂ ਜਾਂਦੀਆਂ। ਪਹਿਲਾਂ ਦਿਲ ਵਿੱਚ ਹੌਸਲਾ ਬੁਲੰਦ ਹੋਣਾ ਚਾਹੀਦਾ। ਬੁਲੰਦ ਹੌਸਲੇ ਜਿਨ੍ਹਾਂ ਦੇ ਪੁੱਜਦੇ ਅਰਸ਼ਾਂ ਤੀਕ, ਉਹ ਉਹਨਾਂ ਦੇ ਮੱਖਣਾ ਹੁੰਦੇ ਪੱਥਰ ਉੱਤੇ ਲੀਕ। ਸੋ ਆਓ ਬੁਲੰਦ ਹੌਸਲਿਆਂ ਦੇ ਨਾਲ ਆਪਾਂ ਸਾਰਿਆਂ ਨੇ ਗਰਮੀ ਦੀ ਪਰਵਾਹ ਨਹੀਂ ਕਰਨੀ। ਗਰਮੀ ਬਹੁਤ ਜ਼ਿਆਦਾ ਮੈਨੂੰ ਪਤਾ, ਪਰ ਫੇਰ ਵੀ ਆਪਾਂ ਬੜੇ ਇਤਮਿਨਾਨ ਨਾਲ, ਬੜੇ ਪਿਆਰ ਨਾਲ, ਸਬਰ ਸੰਤੋਖ ਦੇ ਨਾਲ ਦਾਤਾ ਜੀ ਦੀ ਅੱਜ ਦੀ ਇਸ ਮਹਿਫਲ ਦੇ ਵਿੱਚ ਹਾਜ਼ਰੀ ਭਰਨੀ ਸਾਡੇ ਰੂਹੇ ਰਵਾਂ। ਔਰ ਪੰਜਾਬ ਨਹੀਂ ਪੂਰੇ ਵਰਲਡ ਦੇ ਵਿੱਚ ਜਿਨ੍ਹਾਂ ਨੂੰ ਦਿਲੋਂ ਜਾਨ ਤੋਂ ਲੋਕੀ ਮੁਹੱਬਤ ਕਰਦੇ, ਜਿਨ੍ਹਾਂ ਨੇ ਮੁਹੱਬਤ ਦਾ ਪੈਗਾਮ ਸਾਰੀ ਦੁਨੀਆ ਨੂੰ ਦਿੱਤਾ ਔਰ ਨਫ਼ਰਤਾਂ ਨੂੰ ਖਤਮ ਕਰਨ ਲਈ ਸਾਨੂੰ ਪਾਠ ਪੜ੍ਹਾਇਆ, ਮੇਰੀ ਮੁਰਾਦ ਸਾਈਂ ਸੁਰਿੰਦਰ ਸ਼ਾਹ ਜੀ, ਉਹ ਸਾਡੇ ਵਿੱਚ ਤਸ਼ਰੀਫ ਲੈ ਕੇ ਆ ਰਹੇ। ਇੱਕ ਜ਼ੋਰਦਾਰ ਤਾੜੀ, ਜ਼ੋਰਦਾਰ।
ਜ਼ੋਰਦਾਰ ਤਾੜੀਆਂ ਮਾਰ ਦਿਓ।
ਕੁਝ ਹੀ ਪਲਾਂ 'ਚ ਸਾਰੀ ਸੰਗਤ ਨੂੰ
ਦੋ ਮਿੰਟ, ਦੋ ਮਿੰਟ ਦੇ ਵਿੱਚ, ਦੋ ਮਿੰਟ ਦੇ ਵਿੱਚ ਸਾਈਂ ਜੀ ਸਾਡੇ ਦਰਮਿਆਨ ਪਹੁੰਚਣ ਵਾਲੇ ਆ।
ਉਹਨਾਂ ਨੇ ਆਪਾਂ ਨੂੰ ਅਸ਼ੀਰਵਾਦ ਦੇਣ ਲਈ ਪੁੱਜਣਾ ਹੈ। ਜਦੋਂ ਸਾਈਂ ਜੀ ਆਉਣਗੇ ਆਪਾਂ ਉਹਨਾਂ ਦਾ ਭਰਵਾਂ ਸਵਾਗਤ ਕਰਨਾ, ਖੜੇ ਹੋ ਕੇ ਤਾੜੀਆਂ ਵਜਾ ਕੇ। ਜੀ ਆਓ।
ਲਓ ਦੋ ਬੋਲੀਏ ਸੱਚੇ ਦਰਬਾਰ ਕੀ। ਬਈ ਐ ਨਾ ਕਰੋ, ਆਹ ਦੇਖੋ, ਆਹ ਦੇਖੋ ਕੀ ਹੋਇਆ।
ਜਗ੍ਹਾ ਨਹੀਂ ਛੱਡਣੀ ਆਪਣੀ, ਡਿਸਪਲਿਨ ਭੰਗ ਨਹੀਂ ਕਰਨਾ,
ਇੱਕ ਮਿੰਟ ਜੀ, ਮੈਂ ਪਹਿਲਾਂ ਕਿਹਾ ਵੀ ਦਰਬਾਰ ਦੀ ਮਰਿਆਦਾ ਭੰਗ ਨਹੀਂ ਕਰਨੀ, ਐਦਾਂ ਨਾ ਕਰੋ ਭੈਣ ਜੀ।
ਬਿਲਕੁਲ ਨਹੀਂ।
ਬਾਈ ਜੀ, ਆ ਬੀਬੀਆਂ ਨੂੰ ਹੱਥ ਜੋੜ ਕੇ ਬੇਨਤੀ, ਅਨਪੜ੍ਹ ਵਾਲੇ ਕੰਮ ਨਹੀਂ ਕਰਨੇ। ਬਹਿ ਕੇ ਬਹਿ ਕੇ ਦਰਸ਼ਨ ਦੀਦਾਰ ਕਰਨੇ ਤੇ ਫਿਰ ਇਹ ਤਾਂ ਮੇਲੇ ਦਾ ਸਾਰਾ ਤੁਸੀਂ ਮਾਹੌਲ ਖਰਾਬ ਕਰ ਰਹੇ ਹੋ। ਪਲੀਜ਼, ਦਾਤਾ ਸਰਕਾਰ ਆ ਰਿਹਾ, ਬਹਿ ਕੇ ਦਰਸ਼ਨ ਦੀਦਾਰ। ਕਈ ਵਾਰੀ ਤੁਹਾਡੇ ਨਾਲ ਕੋਈ ਬਜ਼ੁਰਗ ਬੈਠਾ ਹੁੰਦਾ, ਕਿਸੇ ਦੀ ਕੋਈ ਲੱਤ ਤੇ ਕੋਈ ਤੁਹਾਡੀ ਤੁਹਾਡਾ ਪੈਰ ਰੱਖਿਆ ਜਾਵੇ, ਕੀ ਮੇਲਾ ਮੇਲਾ ਰਹੂਗਾ? ਮੇਰੀ ਬੇਨਤੀ ਹੈ, ਬਹਿ ਜਾਓ। ਬੜੀ ਸਿਆਣੀਆਂ ਬੀਬੀਆਂ ਤੁਸੀਂ, ਜਿਸ ਜਿਸ ਸਿਆਣੇ ਘਰਾਂ ਚੋਂ ਆਈਆਂ ਸਿਆਣੇ ਹੋ, ਔਰ ਇਹ ਜਿਹੜੇ ਇੱਧਰ ਨੌਜਵਾਨ ਖੜੇ ਆ, ਤੁਸੀਂ ਵੀ ਸਿਆਣੇ ਘਰਾਂ ਚੋਂ ਆਏ ਹੋ, ਤੁਹਾਨੂੰ ਕਿਹੜਾ ਘਰੋਂ ਕੱਢਿਆ? ਬਹਿ ਜਾਓ ਮੇਰਾ ਭਰਾ, ਬੜੀ ਮਿਹਰਬਾਨੀ। ਦਾਤਾ ਸਰਕਾਰ ਆ ਰਹੇ, ਬੜੇ ਬੜੇ ਸੂਝ-ਬੂਝ ਤਰੀਕੇ ਦੇ ਨਾਲ ਸਵਾਗਤ ਕਰਨਾ। ਤੇ ਬਾਕੀ ਜਿੰਨੇ ਵੀ ਸੇਵਾਦਾਰ ਇਸ ਦਰਬਾਰ 'ਚ ਹੈਗੇ ਆ, ਸੇਵਾਦਾਰਾਂ ਦੀ ਆਗਿਆ ਦਾ ਤੁਸੀਂ ਪਾਲਣ ਕਰਨਾ। ਉਹਨਾਂ ਨੂੰ ਪਤਾ ਹੈ ਕਿੱਥੇ ਕੀ ਕਰਨਾ, ਕਿਵੇਂ ਕੀ ਕਰਨਾ। ਮੇਰੀ ਬੇਨਤੀ ਹੈ। ਔਰ ਸਟੇਜ ਦੇ ਉੱਪਰ ਜਿੰਨੇ ਵੀ ਮੇਰੇ ਭਰਾ ਆਰਗੇਨਾਈਜ਼ਰ ਬੈਠੇ ਆ, ਉਹਨਾਂ ਦੇ ਅਕੋਰਡਿੰਗ ਹਰ ਕਲਾਕਾਰ ਨੇ ਚੱਲਣਾ। ਤੁਹਾਡੀ ਬੜੀ ਮਿਹਰਬਾਨੀ। ਤੇ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਭੈਣ ਜੀ ਤੁਸੀਂ ਬਹਿੰਦੇ ਕਿਉਂ ਨਹੀਂ, ਬਹਿੰਦੇ ਕਿਉਂ ਨਹੀਂ? ਹੱਥ ਜੋੜ ਕੇ ਬੇਨਤੀ ਹੈ ਮਾਤਾ ਜੀ, ਤੁਸੀਂ ਸਾਰੇ ਸਿਆਣੇ ਹੋ, ਦੇਖੋ ਐਦਾਂ ਚੰਗਾ ਨਹੀਂ ਲੱਗਦਾ। ਇਹ ਮੇਲਾ ਆਪਣਾ, ਜੇ ਤਾਂ ਮੇਲਾ ਆਪਣਾ ਸਮਝਦੇ ਹੋ ਫਿਰ ਤਾਂ ਸਾਰੇ ਬੈਠ ਜਾਓ,
ਆਹਾ
ਜੇ ਸਮਝਦੇ ਹੋ ਮੇਲਾ ਬਗਾਨਿਆਂ ਦਾ ਫਿਰ ਤੁਹਾਡੀ ਮਰਜ਼ੀ ਆ। ਜਿਹੜੇ ਸਾਈਂ ਜੀ ਨੂੰ ਪਿਆਰ ਕਰਦੇ ਆ ਉਹ ਸਾਰੇ ਬੈਠੋ ਪਲੀਜ਼, ਮੇਰੀ ਹੱਥ ਜੋੜ ਕੇ ਬੇਨਤੀ ਆ। ਇੱਧਰ ਭਰਾ ਵੀ ਖੜੇ ਆ ਯਾਰ, ਕੋਈ ਮੇਲ ਦੱਸੋ ਯਾਰ, ਚੰਗੀ ਗੱਲ ਆ ਕੋਈ ਇਹ?
ਜੀ ਸੋਹੀ ਸਾਹਿਬ,
ਤੁਸੀਂ ਮੇਲਾ ਖਰਾਬ ਕਰ ਰਹੇ ਹੋ ਫਿਰ ਇਸ ਹਿਸਾਬ ਨਾਲ।
Discipline should be maintain at any cost. Discipline ਨੂੰ ਭੰਗ ਕਰਨਾ ਬਹੁਤ ਬੁਰੀ ਗੱਲ ਹੈ। ਉਹਨੂੰ ਮੇਨਟੇਨ ਕਰਨ ਲਈ ਕਿਸੇ ਵੀ ਹੱਦ ਤੱਕ ਸਾਨੂੰ ਜਾਣਾ ਪਵੇਗਾ, ਜਾਵਾਂਗੇ। ਔਰ ਤੁਸੀਂ ਬਿਲਕੁਲ ਇਦਾਂ ਭੱਜ ਭੱਜ ਕੇ ਅੱਗੇ ਨਹੀਂ ਜਾਣਾ। ਜਿੱਤੇ ਉਹ ਦਿବ୍ਯ ਦ੍ਰਿਸ਼ਟੀ ਪੈਣੀ, ਉਹ ਬੈਠਿਆਂ ਤੇ ਪੈ ਜਾਣੀ ਹੈ। ਉਹ ਭਾਵੇਂ ਸੌ ਕਿਲੋਮੀਟਰ ਤੇ ਬੈਠਾ ਹੋਵੇ। ਤੁਹਾਨੂੰ ਕਿਹਨੇ ਭੁਲੇਖਾ ਪਾ ਦਿੱਤਾ ਕਿ ਮੈਂ ਕੋਲ ਜਾਊਂਗਾ ਤੇ ਫੇਰ ਮਹਾਂਪੁਰਸ਼ ਮੇਰੇ ਤੋਂ ਮੁਤਾਸਰ ਹੋਣਗੇ, ਖੁਸ਼ ਹੋਣਗੇ? ਉਹ ਤੁਸੀਂ ਭਾਵੇਂ ਵੀਹ ਕਿਲੋਮੀਟਰ ਤੇ ਬੈਠੇ ਆ, ਜਿਨ੍ਹਾਂ ਤੇ ਉਹਨਾਂ ਦੀ ਸਵੱਲੀ ਨਜ਼ਰ ਜਾਣੀ ਹੈ ਨਾ, ਜਿਨ੍ਹਾਂ ਤੇ ਉਹਨਾਂ ਦੀ ਦਿਵਯ ਦ੍ਰਿਸ਼ਟੀ ਪੈਣੀ ਹੈ, ਉਹ ਭਾਵੇਂ ਮੇਲੇ 'ਚ ਚੱਲ ਕੇ ਨਹੀਂ ਵੀ ਆਇਆ, ਘਰ ਬੈਠਾ ਉਹਨਾਂ ਨੂੰ ਯਾਦ ਕਰਦਾ, ਉਹਨਾਂ ਦਾ ਸਿਮਰਨ ਕਰਦਾ, ਉਹਨਾਂ ਦੀ ਤਾਂ ਵੀ ਉਹਨਾਂ ਤੇ ਦ੍ਰਿਸ਼ਟੀ ਪੈ ਜਾਣੀ। ਜਿਹੜੇ ਮੇਰੀ ਇਸ ਗੱਲ ਨੂੰ ਮੰਨਦੇ ਆ, ਉਹ ਸਾਈਂ ਜੀ ਵਾਸਤੇ ਤਾੜੀ ਮਾਰੋ, ਸੱਚੇ ਦਿਲੋਂ ਪਿਆਰ ਕਰੋ।
ਮੱਖਣ ਭਾਜੀ, ਸਾਈਂ ਜੀ ਹਮੇਸ਼ਾ ਕਹਿੰਦੇ ਹੁੰਦੇ ਆ ਵੀ ਜੇ ਨਾ ਤੁਸੀਂ ਘਰ ਬੈਠ ਕੇ ਵੀ ਅਰਦਾਸ ਕਰ ਲਈ ਨਾ, ਤੁਹਾਡੀ ਉੱਥੇ ਬੈਠਣ ਦੀ ਜਿਹੜੀ ਅਰਦਾਸ ਆ ਉਹ ਪ੍ਰਵਾਨ ਹੋ ਜਾਣੀ ਆ। ਤੁਹਾਨੂੰ ਪਤਾ ਨਾ, ਸਾਈਂ ਜੀ ਅਕਸਰ ਕਹਿੰਦੇ ਹੁੰਦੇ ਆ ਵੀ ਜੇ ਘਰ ਬੈਠ ਕੇ ਅਰਦਾਸ ਕਰ ਲਈ, ਤੁਹਾਡੀ ਅਰਦਾਸ ਉੱਥੇ ਹੀ ਪ੍ਰਵਾਨ ਹੋ ਜਾਣੀ ਆ। ਫਿਰ ਆ ਕੀ ਹੋ ਰਿਹਾ ਦੇਖੋ, ਜੇ ਤੁਸੀਂ ਉੱਥੇ ਬੈਠੇ ਹੋ, ਅਰਦਾਸ ਕਰਕੇ ਬੈਠੋਗੇ ਨਾ ਸੱਚੇ ਦਿਲੋਂ ਸੱਚੇ ਮਨੋਂ, ਤੁਹਾਡੀ ਬੈਠਣ ਦੀ ਉੱਥੇ ਵੀ ਹਾਜ਼ਰੀ ਪ੍ਰਵਾਨ ਹੋ ਜਾਣੀ ਆ।
ਕਿਉਂਕਿ ਸੋਹੀ ਸਾਹਿਬ, ਇਹ ਦਰਬਾਰ ਸੱਚ ਦਾ ਹੈ।
ਇਹ ਦਰਬਾਰ ਹੈ ਸੱਚ ਦਾ ਸਾਧ ਸੰਗਤ, ਆਪ ਬਸਦਾ ਰੱਬ ਭਗਵਾਨ ਇੱਥੇ। ਇਹ ਕਸਵੱਟੀ ਹੈ ਸੱਚ ਨੂੰ ਪਰਖਣੇ ਦੀ, ਤੇ ਸਦੇ ਸਦਾ ਖਰੇ ਖੋਟੇ ਪਰਖੇ ਜਾਣ ਇੱਥੇ। ਇਹ ਬ੍ਰਹਮ ਸਰੂਪ ਦਾ ਹੈ ਖੇੜਾ, ਤੇ ਸਦਾ ਬਖਸ਼ਿਆ ਜਾਂਦਾ ਗਿਆਨ ਇੱਥੇ। ਗਿਆਨ ਦੀ ਗੁੜਤੀ ਜਿਹੜੇ ਲੈਣ ਆਏ ਉਹ ਤਾੜੀ ਮਾਰੋ, ਕਿਉਂਕਿ ਮੁੱਖ ਜਿਹੜੀ ਗੱਲ ਹੈ ਉਹ ਅਸੀਂ ਕਿਸੇ ਮੇਲੇ 'ਚ ਗਏ, ਕਿਸੇ ਮਹਾਂਪੁਰਸ਼ ਦੇ ਦਰਬਾਰ 'ਚ ਗਏ, ਖੱਟਿਆ ਕੀ ਪਾਇਆ ਕੀ, ਪਾਉਂਦੇ ਕੀ?
ਤੁਸੀਂ
ਜੇ ਗਿਆਨ ਤੁਹਾਨੂੰ ਮਿਲ ਗਿਆ, ਦੋ ਸ਼ਬਦ ਦੋ ਬੋਲ ਤੁਹਾਨੂੰ ਗਿਆਨ ਦੇ ਮਿਲ ਗਏ, ਤੁਹਾਡੀ ਜ਼ਿੰਦਗੀ 'ਚ ਤੁਹਾਡੇ ਕੰਮ ਆ ਜਾਣੇ ਆ। ਜਦੋਂ ਕਾਮਲ ਮੁਰਸ਼ਿਦ ਦੇ ਦਰ ਤੇ ਜਾਂਦੇ ਆ, ਉੱਥੇ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਮਹਾਂਪੁਰਸ਼ਾਂ ਤੋਂ ਦੋ ਵਚਨ ਗਿਆਨ ਦੇ ਮਿਲ ਜਾਣ, ਉਹ ਝੋਲੀ 'ਚ ਪਾ ਲਓ, ਜ਼ਿੰਦਗੀ 'ਚ ਨਾਲ ਬੰਨੋ ਤੇ ਹਮੇਸ਼ਾ ਤੁਹਾਡੇ ਤੁਹਾਡੇ ਪਰਿਵਾਰ ਦੇ ਕੰਮ ਆਉਣਗੇ। ਇੱਕ ਸ਼ਬਦ ਹੁੰਦਾ ਪੰਜਾਬੀ ਦਾ, ਹੂੜ ਮੱਤ, ਜਿਹੜਾ ਉਹ ਕਰੇਗਾ ਫਿਰ ਦੇਖੋ ਬਖਸ਼ੇ ਵੀ ਨਹੀਂ ਜਾਣਗੇ। ਤੁਹਾਡੀ ਨਿੱਕੀ ਜਿਹੀ ਗਲਤੀ ਤੁਹਾਡੀ ਕਈ ਵਾਰ ਸੱਤ ਪੁਸ਼ਤਾਂ ਤੱਕ ਤੁਹਾਡਾ ਪਿੱਛਾ ਕਰਦੀ ਹੈ। ਤੇ ਜੇ ਕੋਈ ਚੰਗਾ ਕਰਮ ਕੀਤਾ ਹੈ, ਸੱਤ ਕੁੱਲਾਂ ਤਰ ਜਾਂਦੀ ਹੈ। ਚੰਗਾ ਕਰਮ ਇੱਕ ਬਜ਼ੁਰਗ ਕਰਕੇ ਜਾਂਦਾ, ਉਹਦੀਆਂ ਸੱਤ ਕੁੱਲਾਂ ਤਰ ਜਾਂਦੀਆਂ। ਤੇ ਜੇ ਕੋਈ ਮਾੜਾ ਕਰਮ ਕਰਕੇ ਜਾਂਦਾ, ਮੇਰਾ ਦਾਅਵਾ ਸੱਤ ਕੁੱਲਾਂ ਨੂੰ ਉਹਦੀ ਭਰਪਾਈ ਕਰਨੀ ਪੈਂਦੀ ਹੈ, ਸੱਤ ਕੁੱਲਾਂ ਨੂੰ। ਇਸ ਕਰਕੇ ਮੇਰੀ ਬੇਨਤੀ ਹੈ, ਪਿਆਰ ਦਾ ਸਬੂਤ ਦਿਓ, ਨਿਮਰਤਾ ਪ੍ਰੀਤ ਨਾਲ ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣੋ। ਸਾਈਂ ਜੀ ਹੋਰਾਂ ਦਾ ਦਰਸ਼ਨ ਦੀਦਾਰ ਬੈਠਿਆਂ ਬੈਠਿਆਂ ਦੋਵੇਂ ਹੱਥ ਜੋੜ ਕੇ ਜਿਹੜੇ ਅੱਖਾਂ ਮੀਚ ਕੇ ਦੀਦਾਰ ਕਰਨਗੇ ਅੰਦਰੋਂ, ਆਪਣੇ ਅੰਦਰੋਂ ਮਨੋਂ, ਮੈਂ ਸਮਝਦਾ ਅਸਲੀ ਦੀਦਾਰ ਉਹਨਾਂ ਦੇ ਹੋਣਗੇ ਜਿਹੜੇ ਮਨ ਅੱਖਾਂ ਬੰਦ ਕਰਕੇ ਸਾਈਂ ਜੀ ਦਾ ਸਿਮਰਨ ਕਰਨਗੇ, ਉਹਨਾਂ ਦਾ ਨਾਂ ਲੈਣਗੇ, ਉਹਨਾਂ ਦੇ ਦਰਸ਼ਨ ਕਰਨਗੇ ਤੇ ਸਾਈਂ ਜੀ ਬਿਲਕੁਲ ਨਾਲ ਬੈਠੇ ਨਜ਼ਰ ਆਉਣਗੇ। ਕਹਿੰਦੇ ਨਾ ਸਾਈਂ ਜੀ ਬੈਠੇ ਨਾਲ, ਪਰ ਕਦੋਂ ਬੈਠਣਗੇ? ਜਦੋਂ ਸਾਡਾ ਮਨ ਦਿਲ ਸਾਫ਼ ਹੋਵੇਗਾ। ਪਾਕ ਦਾਮਨ ਹੋ ਤੋ ਅਰਮਾਨੇ ਵਿਸਾਲ ਅੱਛਾ ਹੈ, ਦਿਲ ਸਾਫ਼ ਹੋ ਤੋ ਅੱਛੋਂ ਕਾ ਖਿਆਲ ਅੱਛਾ ਹੈ। ਤੇ ਗੱਲ ਤੇ ਬੁੱਲੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਤੇ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ, ਗੱਲ ਤੇ ਸੱਚਾਈ ਤੇ ਆ ਕੇ ਮੁੱਕਣੀ ਹੈ। ਇਸ ਕਰਕੇ ਸੱਚੇ ਦਿਲੋਂ, ਸੱਚੇ ਦਿਲ ਨਾਲ, ਪਿਆਰ ਨਾਲ, ਪਿਆਰ ਦੀ ਭਾਵਨਾ ਨਾਲ ਇਸ ਦਰਬਾਰ ਤੁਸੀਂ ਆਏ ਹੋ ਤੇ ਉਹਦਾ ਸਬੂਤ ਜ਼ਰੂਰ ਦਿਓ, ਕਿਉਂਕਿ ਨਿਮਰਤਾ, ਪ੍ਰੀਤ ਤੇ ਸਤਿਕਾਰ ਹੈ। ਮਿਸ਼ਨ ਸੁਰਿੰਦਰ ਸਾਈਂ ਦਾ ਬਸ ਪਿਆਰ ਹੈ। ਪਿਆਰ ਹੈ ਤਾਂ ਬੰਦਗੀ ਹੈ ਬੰਦਗੀ, ਤੇ ਬੰਦਗੀ ਦਾ ਦੂਸਰਾ ਨਾਂ ਪਿਆਰ ਹੈ। ਤੇ ਹੋ ਨਹੀਂ ਸਕਦੀ ਕਦੇ ਉਸ ਦੀ ਸ਼ਿਕਸਤ, ਤੇ ਕੋਲ ਜੀ ਦੇ ਪਿਆਰ ਦਾ ਹਥਿਆਰ ਹੈ। ਤੇ ਬੇਕਸਾਂ ਗਰੀਬਾਂ ਮਜ਼ਲੂਮਾਂ ਨੂੰ ਮਿਲਦਾ ਮਾਣ ਜਿਸ ਜਗ੍ਹਾ, ਐਸਾ ਸਾਈਂ ਸੁਰਿੰਦਰ ਸ਼ਾਹ ਦਾ ਸੱਚਾ ਦਰਬਾਰ ਹੈ। ਤਾੜੀ ਮਾਰੋ ਇਸ ਦਰਬਾਰ ਵਾਸਤੇ।
ਇੱਥੋਂ ਕੁਝ ਖੱਟ ਕੇ ਜਾਣਾ, ਕੁਝ ਲੈ ਕੇ ਜਾਣਾ, ਕੁਝ ਪ੍ਰਾਪਤ ਕਰਕੇ ਜਾਣਾ, ਸਾਡਾ ਆਸਰਾ ਬਣਨਗੇ। ਇਹ ਜ਼ਿੰਦਗੀ ਇੱਥੇ ਖਤਮ ਨਹੀਂ। ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ ਇਨਸਾਨ ਨੂੰ ਇਹ ਜ਼ਿੰਦਗੀ ਮਿਲਦੀ ਹੈ, ਤੇ ਜੇ ਫੇਰ ਵੀ ਉਹ ਖਰਾਬ ਕਰ ਲਈ, ਫਿਰ ਚੁਰਾਸੀ ਦੀ ਗੇੜ 'ਚ ਪਾਈ ਅੱਗੇ ਵੀ ਪਏ ਸੀ, ਹੁਣ ਵੀ ਪੈ ਰਹੇ ਹੋ, ਕਿਸੇ ਨੇ ਤੁਹਾਡੀ ਬਾਂਹ ਨਹੀਂ ਫੜਨੀ। ਕਾਮਲ ਮੁਰਸ਼ਿਦ ਦੇ ਦਰ ਆਏ ਆ, ਤੇ ਇਸ ਕਰਕੇ ਹੁਣ ਆਪਾਂ ਸੱਚੇ ਦਿਲੋਂ ਐਨ ਇੱਕ ਮਨ ਇੱਕ ਚਿੱਤ ਹੋ ਕੇ ਦਰਸ਼ਨ ਦਿਦਾਰੇ ਕਰਕੇ ਅਸ਼ੀਰਵਾਦ ਪ੍ਰਾਪਤ ਕਰਕੇ ਇੱਥੋਂ ਜਾਵਾਂਗੇ। ਸੋਹੀ ਸਾਹਿਬ, ਦਾਸ ਮੱਖਣ ਸ਼ੇਰਪੁਰੀ, ਜੋ ਸਾਨੂੰ ਦਰਬਾਰ ਵੱਲੋਂ ਹੁਕਮ ਆਉਂਦੇ ਨੇ ਉਹਦੇ ਮੁਤਲਕ ਅਸੀਂ ਜੀ
ਜੇ ਤੁਸੀਂ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਵੀ ਸਾਈਂ ਜੀ ਪੰਡਾਲ ਦੇ ਵਿੱਚ ਆਉਣ, ਫਿਰ ਸਾਰੇ ਬੈਠ ਜਾਓ। ਜੇ ਤੁਸੀਂ ਚਾਹੁੰਦੇ ਹੋ ਵੀ ਬਾਪੂ ਜੀ ਇੱਥੇ ਆਉਣ, ਇਹ ਹੁਣ ਤੁਹਾਡੇ ਹੱਥ ਵਿੱਚ ਆ। ਉਹ ਸਾਹਮਣੇ ਦੇਖੋ ਕਿੰਨੀਆਂ ਭੈਣਾਂ ਖੜੀਆਂ, ਉਧਰ ਵੀਰ ਖੜੇ ਆ। ਭੈਣ ਜੀ ਤੁਸੀਂ ਬਹਿੰਦੇ ਕਿਉਂ ਨਹੀਂ? ਜਾਂ ਤਾਂ ਇਹ ਕਹਿ ਦਿਓ ਵੀ ਜੋ ਤੁਹਾਨੂੰ ਅਸੀਂ ਬੇਨਤੀਆਂ ਕਰਦੇ ਹਾਂ ਤੁਹਾਨੂੰ ਪ੍ਰਵਾਨ ਨਹੀਂ ਹੈਗੀਆਂ, ਵੀ ਅਸੀਂ ਨਾ ਬੇਨਤੀਆਂ ਕਰੀਏ ਇਹ, ਪਰ ਅਸੀਂ ਕਿਉਂ ਵਾਰੀ ਵਾਰੀ ਬੋਲੀ ਜਾਂਦੇ ਹਾਂ? ਤੁਸੀਂ ਦਰਬਾਰ ਦੇ ਵਿੱਚ ਆਏ ਹੋ, ਇਹ ਕੋਈ ਸਰਕਸ ਦਾ ਮੇਲਾ ਨਹੀਂ, ਇਹ ਸਰਕਾਰਾਂ ਦਾ ਮੇਲਾ, ਸੱਚੀਆਂ ਸਰਕਾਰਾਂ ਦਾ ਮੇਲਾ ਇਹ। ਤੁਸੀਂ ਤਾਂ ਭਾਗਾਂ ਵਾਲੇ ਹੋ, ਕਿਸਮਤ ਵਾਲੇ ਹੋ, ਬੈਠੇ ਹੋ, ਹਾਜ਼ਰੀ ਭਰ ਰਹੇ ਹੋ। ਤੁਹਾਡੀ ਹਾਜ਼ਰੀ ਬੈਠ ਕੇ ਪ੍ਰਵਾਨ ਹੋਣੀ ਆ। ਉਹ ਸਾਹਮਣੇ ਭੈਣਾਂ ਖੜੀਆਂ ਨੇ, ਮਾਈਆਂ ਖੜੀਆਂ ਨੇ। ਭੈਣ ਜੀ ਬਹਿ ਜਾਓ, ਆ ਜਾਓ, ਥੱਕ ਜਾਓਗੇ, ਬਹਿ ਜਾਓ, ਬਹਿ ਜਾਓ।
ਸੋਹੀ ਸਾਹਿਬ ਕਹਿੰਦੇ ਹੁੰਦੇ, ਏਕ ਨੇ ਕਹੀ ਦੂਜੇ ਨੇ ਮਾਨੀ, ਨਾਨਕ ਕਹੇ ਦੋਨੋਂ ਬ੍ਰਹਮ ਗਿਆਨੀ। ਉਸ ਅਵਸਥਾ ਤੱਕ ਪੁੱਜਣ ਲਈ ਤਾਂ ਵਕਤ ਲੱਗਦਾ ਨਾ। ਸੋ ਕਈ ਵਾਰ ਬੰਦਾ ਕਹਿੰਦਾ ਮੈਨੂੰ ਆਉਂਦੇ ਨੂੰ ਤੇ ਵੀਹ ਸਾਲ ਹੋ ਗਏ ਦਰਬਾਰ 'ਚ, ਤੇ ਐਂ ਲੱਗਦਾ ਕਿ ਪੜ੍ਹਾਈ ਇੱਕ ਦਿਨ ਦੀ ਵੀ ਨਹੀਂ ਕੀਤੀ, ਅਸੀਂ ਕੁਝ ਪੜ੍ਹਿਆ ਨਹੀਂ, ਅਸੀਂ ਕੁਝ ਸਮਝਿਆ ਨਹੀਂ, ਅਸੀਂ ਕੁਝ ਕਈ ਸਿਰਫ ਦਰਸ਼ਨ ਹੀ ਕਰਦੇ, ਮੰਨਦੇ ਨਹੀਂ। ਇਸ ਕਰਕੇ ਮੇਰੀ ਬੇਨਤੀ ਹੈ, ਇੱਕ ਮੰਨਣਾ ਹੁੰਦਾ, ਇੱਕ ਗੁਰੂ ਦੀ ਗੱਲ ਨੂੰ ਮੰਨਣਾ ਹੁੰਦਾ। ਗੁਰੂ ਨੂੰ ਮੰਨਣਾ ਤੇ ਗੁਰੂ ਦੀ ਗੱਲ ਨੂੰ ਮੰਨਣਾ, ਦੋਵਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਕਦੇ ਕਦੇ ਗੁਰੂ ਦੀ ਸੱਚੀ ਗੱਲ ਨੂੰ ਮੰਨ ਕੇ ਦੇਖਿਓ, ਤੁਹਾਨੂੰ ਆਨੰਦ ਬਹੁਤ ਆਵੇਗਾ। ਸੋ ਹੁਣ ਆਓ ਜੈਕਾਰਿਆਂ ਦੇ ਨਾਲ ਆਪਾਂ ਸਾਡੇ ਸੋਹਣੇ ਰਹਿਬਰ, ਸੋਹਣੇ ਸਾਈਂ, ਸਾਡੇ ਸੋਹਣੇ ਸਤਿਗੁਰੂ, ਸੋਹਣੇ ਮੁਰਸ਼ਿਦ, ਕਾਮਲ ਮੁਰਸ਼ਿਦ, ਜਿਨ੍ਹਾਂ ਦਾ ਦਰਸ਼ਨ ਦੀਦਾਰ ਆਪਾਂ ਕਰ ਰਹੇ, ਸਾਈਂ ਸੁਰਿੰਦਰ ਸ਼ਾਹ ਜੀ ਸਾਡੇ ਵਿੱਚ ਪਧਾਰ ਰਹੇ ਨੇ। ਆਓ ਉਹਨਾਂ ਦਾ ਭਰਵਾਂ ਸਵਾਗਤ ਜ਼ੋਰਦਾਰ ਤਾਲੀਆਂ ਦੇ ਨਾਲ ਆਪਾਂ ਕਰੀਏ, ਔਰ ਨਾਲ ਨਾਲ ਹਜ਼ਰਤ ਗੌਸ ਪਾਕ ਸੱਚੀ ਸਰਕਾਰ ਔਰ ਗੁੱਗਾ ਮਾੜੀ ਸੱਚੀ ਸਰਕਾਰ, ਜਿਨ੍ਹਾਂ ਦੇ ਦਰਬਾਰ ਤੇ ਇਹ ਸ਼ਾਨਦਾਰ ਸਾਲਾਨਾ ਉਰਸ, ਸਾਲਾਨਾ ਸੋਲ੍ਹਵਾਂ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ। ਔਰ ਸਾਹਮਣੇ ਜੀ
ਬਈ ਸਾਡੇ ਬਾਪੂ ਜੀ, ਸਾਡੇ ਬਾਪੂ ਜੀ, ਸਾਡੀ ਸੱਚੀ ਸਰਕਾਰ ਸਾਈਂ ਸੁਰਿੰਦਰ ਸ਼ਾਹ ਜੀ ਉਹ ਸਾਹਮਣੇ ਬਿਰਾਜਮਾਨ ਹੋ ਗਏ ਨੇ ਔਰ ਹੌਲੀ ਹੌਲੀ ਅੱਗੇ ਨੂੰ ਵਧ ਰਹੇ ਨੇ। ਮੇਰੀ ਬੇਨਤੀ ਹੈ ਸਾਰੇ ਬੈਠੋ, ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਆਪਣੇ ਸਾਰਿਆਂ ਨੇ ਸਾਈਂ ਜੀ ਦਾ ਸਵਾਗਤ ਕਰਨਾ। ਸਭ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ। ਬੋਲਿਏ ਸੱਚੇ ਦਰਬਾਰ ਕੀ ਜੈਕਾਰਾ ਸਾਈਂ ਸੁਰਿੰਦਰ ਸ਼ਾਹ ਜੀ ਦਾ।
ਵਾਹ ਜੀ ਵਾਹ, ਧੰਨ ਭਾਗ ਸਾਰੀਆਂ।
ਜੈਕਾਰਾ ਬਾਪੂ ਸ਼ਿੰਦੇ ਸ਼ਾਹ ਜੀ ਦਾ, ਜੈਕਾਰਾ ਗੌਸ ਪਾਕ ਸਰਕਾਰ ਜੀ ਦਾ, ਜੈਕਾਰਾ ਗਿਆਰਵੀਂ ਵਾਲੀ ਸਰਕਾਰ ਜੀ ਦਾ, ਜੈਕਾਰਾ ਸਾਈਂ ਸੁਰਿੰਦਰ ਸ਼ਾਹ ਜੀ ਦਾ ਕੀ ਜੈ।
ਵਡਭਾਗੇ ਆਪਾਂ ਸਾਰੇ, ਕਰਮਾਂ ਵਾਲੇ ਸਾਰੇ। ਬੋਲ ਸਾਚੇ ਦਰਬਾਰ ਕੀ ਜੈ।
ਵੀ ਸਾਰੇ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ। ਔਰ
ਕਹਿੰਦੇ ਨੇ ਕਿ ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਤੇ ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੋ ਸੰਤ ਮਹਾਂਪੁਰਸ਼ ਫਕਰ ਫਕੀਰ ਇਸ ਧਰਤੀ ਤੇ ਕਦੇ ਕਦੇ ਆਇਆ ਕਰਦੇ ਨੇ। ਸਦੀਆਂ ਤੱਕ ਇਹ ਧਰਤੀ ਜਿਹੜੀ ਹੈ ਅਰਦਾਸਾਂ ਬੇਨਤੀਆਂ ਕਰਦੀ ਰਹਿੰਦੀ ਹੈ, ਕੋਈ ਇਸ ਧਰਤੀ ਦੇ ਕਾਲਜੇ ਨੂੰ ਠੰਡ ਪਾਉਣ ਵਾਸਤੇ ਧਰਤੀ ਤੇ ਕੋਈ ਫਰਿਸ਼ਤਾ, ਕੋਈ ਰੱਬ, ਕੋਈ ਨੂਰ ਖੁਦਾ ਦਾ ਆਵੇ। ਉਧਰ ਸਾਹਮਣੇ ਵੇਖ ਰਿਹਾ ਨੂਰੇ ਚਸ਼ਮ ਨੂਰੇ ਖੁਦਾਈ, ਸਾਡੇ ਦਰਮਿਆਨ ਇਲਾਹੀ ਜੋਤ ਸਾਈਂ ਸੁਰਿੰਦਰ ਸ਼ਾਹ ਜੀ ਪੁੱਜ ਰਹੇ। ਤੇ ਜ਼ੋਰਦਾਰ ਤਾੜੀਆਂ ਬੀਬੀਆਂ, ਭੈਣਾਂ, ਵੀਰ, ਬਜ਼ੁਰਗ, ਬੱਚੇ ਸਾਰੇ ਵਜਾਓ ਤੇ ਸਾਈਂ ਜੀ ਹੋਰਾਂ ਨੂੰ ਆਪਾਂ welcome, ਉਹਨਾਂ ਨੂੰ ਜੀ ਆਇਆਂ, ਖੁਸ਼ਾਮਦੀਦ ਕਹੀਏ, ਖੁਸ਼ਾਮਦੀਦ ਕਹੀਏ। ਸੋ ਸਾਡੀਆਂ ਅੱਖਾਂ ਇਸ ਵਕਤ ਜਿਨ੍ਹਾਂ ਨੂੰ ਉਹ ਨਜ਼ਰ ਆ ਰਹੇ, ਮੈਂ ਪਹਿਲਾਂ ਕਿਹਾ ਸੀ ਬਹਿ ਜਾਓ ਵੀਰੇ, ਬੈਠ ਕੇ ਦੀਦਾਰ ਕਰੋ। ਦਰਸ਼ਨ ਸੁਭਾਗੇ ਲੋਕਾਂ ਨੂੰ ਨਸੀਬ ਹੋਇਆ ਕਰਦੇ ਨੇ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਮੈਂ ਕਿਹਾ ਅੰਦਰੋਂ ਦਰਸ਼ਨ ਕਰਨੇ ਸੌਖੀ ਗੱਲ ਨਹੀਂ। ਆਓ ਮਹਾਂਪੁਰਸ਼ਾਂ ਦੇ ਆਪਾਂ ਦਰਸ਼ਨ ਦੀਦਾਰ ਕਰੀਏ ਤੇ ਬੜੇ ਪਿਆਰ ਨਾਲ ਬੈਠ ਕੇ ਅੱਜ ਦੇ ਪ੍ਰੋਗਰਾਮ ਦਾ ਆਨੰਦ ਮਾਣੀਏ। ਤੇ ਮਹਾਂਪੁਰਸ਼ਾਂ ਦੀਆਂ ਕਹੀਆਂ ਹੋਈਆਂ ਗੱਲ ਗੱਲਾਂ, ਉਹਨਾਂ ਦੇ ਪ੍ਰਵਚਨ, ਜਦੋਂ ਸਤਸੰਗ ਕਰਦੇ ਇੱਕ ਇੱਕ ਉਹਨਾਂ ਦਾ ਮਹਿੰਗਾ ਅਣਮੁੱਲਾ ਬੋਲ ਕਿ ਮਹਾਂਪੁਰਖਾਂ ਦਾ ਕਹਿਣਾ ਇੱਥੇ ਚਾਰ ਦਿਨ ਰਹਿਣਾ, ਮਹਾਂਪੁਰਖਾਂ ਦਾ ਕਹਿਣਾ ਇੱਥੇ ਚਾਰ ਦਿਨ ਰਹਿਣਾ, ਤੇਰੀ ਹੁਸਨ ਜਵਾਨੀ ਢਲ ਜਾਣੀ, ਬੰਦਿਆ ਹੰਕਾਰ ਨਾ ਕਰੀ, ਇੱਥੋਂ ਲੱਦ ਗਏ ਬਥੇਰੇ ਤੇਰੇ ਹਾਣੀ। ਸੋ ਮੇਲਾ ਦੋ ਘੜੀਆਂ ਦਾ ਕਿਤੇ ਐਵੇਂ ਵਿਅਰਥ ਨਾ ਚਲਾ ਜਾਵੇ। ਇਸ ਦੋ ਘੜੀਆਂ ਦੇ ਮੇਲੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੀ ਬਾਣੀ ਨਾਲ ਜੁੜ ਕੇ, ਉਹਨਾਂ ਦੇ ਬੋਲਾਂ ਨਾਲ, ਉਹਨਾਂ ਦੇ ਵਚਨਾਂ ਨਾਲ ਜੁੜ ਕੇ, ਉਹਨਾਂ ਦੇ ਦਰਸ਼ਨ ਦੀਦਾਰ ਕਰਕੇ ਆਪਣੇ ਜੀਵਨ ਨੂੰ ਆਪਾਂ ਸਫਲਾ ਬਣਾਈਏ, ਕਿਉਂਕਿ ਜੀਵਨ ਸਫਲ ਉਦੋਂ ਹੀ ਬਣਦਾ ਹੈ ਜਦੋਂ ਕਾਮਲ ਮੁਰਸ਼ਿਦ ਕੋਈ ਰਾਹ ਦਸੇਰਾ ਤੁਹਾਨੂੰ ਜ਼ਿੰਦਗੀ ਵਿੱਚ ਮਿਲਦਾ ਤੇ ਤੁਹਾਨੂੰ ਸਿੱਧੇ ਰਾਹੇ ਪਾ ਦਿੰਦਾ ਹੈ। ਸੋ ਇਸ ਵਕਤ ਸਾਰੀਆਂ ਸੰਗਤਾਂ ਔਰ ਸਾਡੇ ਸੇਵਾਦਾਰ ਐਸਕੌਰਟ ਕਰਕੇ ਬੜੀ ਪਿਆਰ ਦੀ ਭਾਵਨਾ ਦੇ ਨਾਲ, ਮੁਹੱਬਤ ਦੇ ਨਾਲ ਆ ਤੇ ਤਾੜੀਆਂ ਦੇ ਨਾਲ, ਵਾਹ ਜੀ ਵਾਹ, ਤਾੜੀਆਂ ਦੇ ਨਾਲ ਇਸਤਕਬਾਲ ਕਰ ਰਹੇ ਨੇ ਸਾਈਂ ਸੁਰਿੰਦਰ ਸ਼ਾਹ ਜੀ ਦਾ। ਧੰਨ ਉਹ ਮਾਂ ਜਿਹਨੇ ਇਦਾਂ ਦੇ ਇੱਕ ਫਕੀਰ ਨੂੰ ਇਸ ਧਰਤੀ ਤੇ ਜਨਮ ਦਿੱਤਾ, ਤੇ ਧੰਨ ਉਹ ਪਿਤਾ ਜਿਨ੍ਹਾਂ ਦੇ ਘਰ ਏਡਾ ਵੱਡਾ ਫਕੀਰ ਸੰਤ ਮਹਾਂਪੁਰਸ਼ ਪੈਦਾ ਹੋਇਆ। ਇੱਕ ਵਾਰ ਉਸ ਮਾਂ ਬਾਪ ਲਈ ਵੀ ਤਾੜੀ ਹੋਣੀ ਚਾਹੀਦੀ, ਉਸ ਮਾਂ ਬਾਪ ਲਈ। ਧੰਨ ਉਹ ਮਾਂ ਧੰਨ ਉਹ ਪਿਤਾ ਕਿ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ। ਸਾਰਾ ਆਲਮ ਕਹਿੰਦਾ ਬਾਬਲ ਹੁੰਦਿਆਂ ਬੇਪਰਵਾਹੀਆਂ ਤੇ ਰੱਬ ਯਾਦ ਨਹੀਂ ਰਹਿੰਦਾ। ਦੁਨੀਆ ਤੇ ਕੋਈ ਰਿਸ਼ਤਾ ਮਾਂ-ਬਾਪ ਤੋਂ ਵੱਡਾ ਨਹੀਂ। ਇਸ ਕਰਕੇ ਆਓ, ਮਾਂ ਨੂੰ ਸਲਾਮ ਹੈ ਉਸ ਨੂੰ ਜਿਸ ਮਾਂ ਨੇ ਸਾਈਂ ਸੁਰਿੰਦਰ ਸ਼ਾਹ ਵਰਗੇ ਸੋਹਣੇ ਸਾਈਂ ਨੂੰ ਆ ਜਨਮ ਦਿੱਤਾ। ਬਹੁਤ ਬਹੁਤ ਸਵਰਗੀ ਬੀਬੀ ਇੰਦਰਜੀਤ ਕੌਰ ਜੀ, ਕੋਟਨ ਕੋਟ ਉਸ ਮਾਂ ਨੂੰ ਪ੍ਰਣਾਮ ਹੈ ਸਾਡਾ, ਸਲਾਮ ਹੈ। ਮਾਪੇ ਜਨਮ ਦਿੰਦੇ, ਕਰਮ ਰੱਬ ਦਿੰਦਾ, ਉੱਤੋਂ ਗੁਰੂ ਦਾ ਤੀਜਾ ਸਥਾਨ ਬਣਦਾ। ਉਹ ਮਦਦ ਸਿੱਖਿਆ ਦੀ ਜਿਸ ਨੂੰ ਮਿਲ ਜਾਵੇ, ਸਿਆਣੇ ਆਖਦੇ ਬੰਦਾ ਇਨਸਾਨ ਬਣਦਾ। ਇਨਸਾਨ ਮਾਂ ਬਾਪ ਦੀਆਂ ਦੁਆਵਾਂ, ਅਸੀਸਾਂ ਤੇ ਪਿਆਰ ਦਾ ਸਦਕਾ। ਸਾਈਂ ਸੁਰਿੰਦਰ ਸ਼ਾਹ ਜੀ, वो आए घर पे हमारे, खुदा की कुदरत, कभी हम उनको कभी अपने घर को देखते हैं। ਜ਼ੋਰਦਾਰ ਤਾਲੀਆਂ ਦੇ ਨਾਲ ਆਓ ਸਾਈਂ ਜੀ ਹੋਰਾਂ ਦਾ ਕਰੀਏ ਸਵਾਗਤ। ਇਸ ਵਕਤ ਦਿਵਯ ਦ੍ਰਿਸ਼ਟੀ, ਨਜ਼ਰ ਸਵੱਲੀ, ਸਾਰੀਆਂ ਸੰਗਤਾਂ ਨੂੰ ਅਥਾਹ ਮੁਹੱਬਤ ਪਿਆਰ ਦਾ ਨਜ਼ਾਰਾ ਵੇਖ ਰਹੇ ਮਿਲਦਾ ਮੈਨੂੰ ਨਜ਼ਰ ਆ ਰਿਹਾ। ਔਰ ਸਾਈਂ ਜੀ ਆਪਣੇ ਵੱਲੋਂ ਅਸ਼ੀਰਵਾਦ, ਪਿਆਰ, ਮੁਹੱਬਤ ਸਾਰੀਆਂ ਸੰਗਤਾਂ ਨੂੰ ਦੇਣਗੇ। ਵਡਭਾਗੇ ਆ ਅਸੀਂ ਵੀ ਅੱਜ ਤੁਹਾਡੇ ਚਰਨਾਂ 'ਚ ਬੈਠ ਕੇ ਹਾਜ਼ਰੀਆਂ ਭਰ ਰਹੇ। ਸਾਡੇ ਬਹੁਤ ਚੰਗੇ ਭਾਗ ਜੀ, ਚੰਗੇ ਭਾਗ, ਚੰਗੇ ਸਾਡੇ ਕਰਮ ਕਿ ਅਸੀਂ ਤੁਹਾਡੇ ਦਰਸ਼ਨ ਦੀਦਾਰ ਕਰ ਰਹੇ। ਤੁਹਾਡੇ ਬਚਨ ਅਨੇਕਾਂ ਵਾਰ ਸੁਣੇ, ਪਹਿਲੀ ਵਾਰ ਮੈਂ ਦਰਬਾਰ ਤੇ ਬਲਰਾਜ ਬਾਈ ਹੋਰਾਂ ਦੇ ਪਿਆਰ ਦਾ ਸਦਕਾ ਤੁਹਾਡੇ ਦਰਸ਼ਨ ਕਰਨਾ। ਇੱਕ ਭਰ ਕੇ ਜ਼ੋਰਦਾਰ ਤਾੜੀਆਂ, ਜੈਕਾਰਾ ਸਾਈਂ ਸੁਰਿੰਦਰ ਸ਼ਾਹ ਜੀ ਦਾ, ਬੋਲ ਸੱਚੇ ਦਰਬਾਰ ਕੀ। ਇਸੇ ਤਰ੍ਹਾਂ ਜੈਕਾਰੇ ਲਾਉਂਦੇ ਰਹੋ, ਪਿਆਰ ਦਾ ਸਬੂਤ ਦਿੰਦੇ ਰਹੋ। ਅਨੁਸ਼ਾਸਨ ਮੈਂ ਪਹਿਲਾਂ ਕਿਹਾ ਸੀ, discipline should be maintain at any cost. Discipline ਨੂੰ ਧਿਆਨ 'ਚ ਰੱਖਣਾ, ਪਿਆਰ ਨਾਲ ਆਉਣਾ ਹੈ ਤੇ ਬੈਠਣਾ, ਪ੍ਰੋਗਰਾਮ ਦਾ ਆਨੰਦ ਲੈਣਾ। ਤੇ ਹੁਣ ਮੇਰੇ ਖਿਆਲ 'ਚ ਹੁਕਮ ਕੀ ਹੈ? ਨਹੀਂ, ਇੰਗਲਿਸ਼ ਤੇ ਕਾਸ਼ੀਨਾਥ ਜੀ, ਲੋਕ ਨਾ ਪੜ੍ਹਾਈ ਤੋਂ ਭੱਜ ਕੇ ਕਲਾਕਾਰ ਬਣਦੇ, ਅਸੀਂ ਪੜ੍ਹ ਕੇ ਬਣੇ, ਫਰਕ ਇੰਨਾ ਕੀ ਹੈ। ਸੋ ਬਹੁਤ ਬਹੁਤ ਧੰਨਵਾਦ। ਚਲੋ ਅਗਲੇ ਕਲਾਕਾਰ ਜੋ ਹੁਕਮ ਆਇਆ, ਮੁਸਲਸਲ ਇਹ ਸਟੇਜ ਇਸੇ ਤਰ੍ਹਾਂ ਚੱਲਦੀ ਰਹਿਣੀ। ਬੈਠ ਜਾਓ ਸਾਰੇ, ਬੈਠ ਜਾਓ, ਕੋਈ ਵੀ ਖੜਾ ਨਾ ਹੋਵੇ ਭਾਈ। ਉਹ ਜਦੋਂ ਖੜਾ ਹੋਣ ਦਾ ਟਾਈਮ ਸੀ ਵੋਟਾਂ 'ਚ, ਉਦੋਂ ਤੁਸੀਂ ਬਹਿ ਗਏ, ਹੁਣ ਜਦੋਂ ਕਹਿੰਦੇ ਬਹਿ ਜਾਓ ਤੁਸੀਂ, ਹੁਣ ਬੈਠ ਜਾਓ, ਬੈਠ ਜਾਓ, ਬੈਠ ਕੇ ਆਨੰਦ ਮਾਣੋ। ਮਹਾਂਪੁਰਸ਼ਾਂ ਨੇ ਤੁਹਾਨੂੰ ਕਿਹਾ ਬਹਿ ਜਾਓ, ਜਿਹੜੇ ਸੱਚੇ ਦਿਲੋਂ ਇਸ ਦਰਬਾਰ ਦੇ ਨਾਲ ਔਰ ਸਾਈਂ ਜੀ ਹੋਰਾਂ ਨਾਲ ਪਿਆਰ ਕਰਦੇ ਹੋ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਬੱਚੇ, ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ, ਸਭ ਆਪਾਂ ਤੇ ਬੱਚੇ ਹੀ ਆ ਇਹਨਾਂ ਦੇ ਸਾਰੇ। ਜਿਹੜੇ ਆਪਣੇ ਬਾਪੂ ਨਾਲ ਪਿਆਰ ਕਰਦੇ, ਸਾਰੇ ਬਹਿ ਜਾਓ। ਸ਼ਾਬਾਸ਼, ਸ਼ਾਬਾਸ਼। ਸੋ ਲਓ ਅਗਲੇ ਕਲਾਕਾਰ, ਤੁਹਾਡੀਆਂ ਪੁਰਜ਼ੋਰ ਤਾਲੀਆਂ ਦੇ ਵਿਚਕਾਰ ਅਗਲੇ ਫਨਕਾਰ, ਅਗਲੇ ਕਲਾਕਾਰ, ਇਹ ਕਲਾਕਾਰ ਤੁਹਾਡੀਆਂ ਦੁਆਵਾਂ ਦਾ ਸਦਕਾ ਨੇ। ਤੋ ਲਓ ਤੁਹਾਡੀਆਂ ਦੁਆਵਾਂ ਦਾ ਸਦਕਾ ਜਿਹੜੇ ਕਲਾਕਾਰ ਤੁਹਾਡੇ ਦਿਲਾਂ ਤੇ ਦਸਤਕ ਦੇਣ ਲਈ ਆ ਰਹੇ ਨੇ, ਉਹਨਾਂ ਵਿੱਚੋਂ ਇੱਕ ਨਵ ਦੌਲੋ ਰਾਈਆਂ, ਅਗਲੀ ਖੂਬਸੂਰਤ ਮਾਇਨਾਜ਼ ਆਵਾਜ਼।
ਜੀਓ ਜੀਓ।
ਆਹਾ।
ਵਾਹ ਜੀ ਵਾਹ, ਜੋਤ ਨਾਲ ਜੋਤ ਜਦੋਂ ਰਲਦੀ ਫਕੀਰ ਦੀ, ਪਾਪਾਂ ਦੇ ਪਹਾੜਾਂ ਨੂੰ ਨਜ਼ਰ ਜਾਵੇ ਚੀਰਦੀ। ਆਓ ਇਲਾਹੀ ਜੋਤ, ਨੂਰੇ ਖੁਦਾ, ਨੂਰੇ ਚਸ਼ਮ, ਇਸ ਵਕਤ ਸਾਈਂ ਸੁਰਿੰਦਰ ਸ਼ਾਹ ਜੀ ਸਾਡੇ ਸਮਕਸ਼ ਪਹੁੰਚ ਚੁੱਕੇ ਜੀ।